ਇਹ ਗਾਣਾ ਤੁਹਾਨੂੰ ਯਾਦ ਹੋਊਗਾ, ਹੇ ਨੀਲੇ ਗਗਨ ਕੇ ਤਲੇ। ਇਹ ਗਾਣਾ ਬਲਦੇਵ ਰਾਜ ਚੋਪੜਾ ਜੀ ਦਾ ਸੀ। ਮੈਂ ਆ ਤੁਹਾਡਾ ਭਰਾ ਸੋਨੀ ਸਿੰਘ ਗਿੱਲ ਤੇ ਤੁਸੀਂ ਦੇਖ ਰਹੇ ਹੋ Punjabi Rustam ਚੈਨਲ। ਮਕਸਦ ਆ ਸਾਡਾ ਪੰਜਾਬ ਦੇ ਰੁਸਤਮਾਂ ਨੂੰ ਪੰਜਾਬ ਦੀ ਹਿਸਟਰੀ ਨਾਲ ਜੋੜਨਾ, ਜਿਹੜੇ ਕਿ ਇੱਥੋਂ ਜਾ ਕੇ ਦੇਸ਼ ਵਿਦੇਸ਼ ਦੇ ਵਿੱਚ ਆਪਣਾ ਨਾਂ ਕਮਾਇਆ, ਨਾਮਣਾ ਖੱਟਿਆ ਅਤੇ ਪੰਜਾਬ ਦਾ ਨਾਂ ਰੋਸ਼ਨ ਕੀਤਾ। ਪਰ ਦੁੱਖ ਇਸ ਗੱਲ ਦਾ ਕਿ ਸਾਡੇ ਪੰਜਾਬ ਦੇ ਲੋਕਾਂ ਦੇ ਅੱਧੇ ਤੋਂ ਜ਼ਿਆਦਾ ਲੋਕਾਂ ਨੂੰ ਇਹ ਪਤਾ ਨਹੀਂ ਵੀ ਸਾਡੇ ਇਤਿਹਾਸ ਸਾਡੇ ਪੰਜਾਬ ਨਾਲ ਜੁੜੇ ਹੋਏ ਲੋਕ ਨੇ, ਜਿਨ੍ਹਾਂ ਨੇ ਦੇਸ਼ ਵਿਦੇਸ਼ ਵਿੱਚ ਸਾਡਾ ਨਾਂ ਉੱਚਾ ਕੀਤਾ ਆ। ਅੱਜ ਜਿਨ੍ਹਾਂ ਦੀ ਦਹਿਲੀਜ਼ ਉੱਤੇ ਸਾਡਾ ਸਫ਼ਰ ਲੈ ਕੇ ਜਾ ਰਿਹਾ ਤੁਹਾਨੂੰ, ਉਹਨਾਂ ਦਾ ਨਾਮ ਆ ਬਲਦੇਵ ਰਾਜ ਚੋਪੜਾ, ਮਤਲਬ ਬੀ ਆਰ ਚੋਪੜਾ, ਡਾਇਰੈਕਟਰ, ਨਿਰਦੇਸ਼ਕ, ਨਿਰਮਾਤਾ, ਪ੍ਰੋਡਿਊਸਰ, ਫਿਲਮ ਮੇਕਰ, ਜੋ ਕਹਿ ਦਿਓ ਸਭ ਫਿਲਮਾਂ 'ਚ ਉਹਨਾਂ ਨੇ ਕੀਤਾ ਆ। ਬਲਦੇਵ ਰਾਜ ਚੋਪੜਾ ਦੇ ਘਰ 'ਚ ਆਪਾਂ ਉਹਨਾਂ ਦੀ ਦਹਿਲੀਜ਼ 'ਤੇ ਜਾ ਰਹੇ ਹਾਂ, ਉਹਨਾਂ ਦੇ ਪਿੰਡ ਜਾ ਰਹੇ ਹਾਂ। ਪਿੰਡ ਦਾ ਨਾਮ ਆ ਰਾਹੋਂ। ਬਾਈ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਲੁਧਿਆਣਾ 'ਚ ਇਹਨਾਂ ਦਾ ਜਨਮ ਹੋਇਆ ਸੀ ਅਤੇ ਇਹਨਾਂ ਨੇ ਯੂਨੀਵਰਸਿਟੀ ਆਫ ਪੰਜਾਬ ਤੋਂ ਇੰਗਲਿਸ਼ ਲਿਟਰੇਚਰ ਦੀ ਐਮ ਏ ਕੀਤੀ ਸੀ, ਜਿਹੜਾ ਕਿ ਉਸ ਟਾਈਮ ਬ੍ਰਿਟਿਸ਼ ਰਾਜ ਦਾ ਹਿੱਸਾ ਸੀਗਾ। ਉੱਨੀ ਸੌ ਚੌਦਾਂ 'ਚ ਬਤੌਰ ਪੱਤਰਕਾਰ ਇਹਨਾਂ ਨੇ ਫਿਲਮੀ ਮੈਗਜ਼ੀਨ 'ਚ ਆਪਣਾ ਪੱਤਰਕਾਰਤਾ ਦਾ ਸਫ਼ਰ ਸ਼ੁਰੂ ਕੀਤਾ ਸੀਗਾ। ਤਿੰਨ ਸਾਲ ਇਹਨਾਂ ਨੇ ਪੱਤਰਕਾਰਤਾ ਕੀਤੀ, ਜਿਹੜੀ ਕਿ ਲਾਹੌਰ ਤੋਂ ਇੱਕ ਮੈਗਜ਼ੀਨ ਛਪਦਾ ਹੁੰਦਾ ਸੀ। ਉਸ ਤੋਂ ਬਾਅਦ ਤਿੰਨ ਉੱਨੀ ਸੌ ਸੰਤਾਲੀ ਤੋਂ ਬਾਅਦ ਪੱਤਰਕਾਰਤਾ ਛੱਡ ਕੇ ਫਿਲਮਾਂ ਬਣਾਉਣ ਦਾ ਫੈਸਲਾ ਕੀਤਾ। ਨਇਆ ਦੌਰ ਇਹਨਾਂ ਦੀ ਪਹਿਲੀ ਫਿਲਮ ਸੀ, ਜਿਹੜੀ ਕਿ ਦਲੀਪ ਕੁਮਾਰ ਅਤੇ ਵਜੰਤੀ ਮਾਲਾ ਬਣਾਈ ਗਈ ਸੀ। ਇਸ ਤੋਂ ਇਲਾਵਾ ਸਾਧਨਾ, ਕਾਨੂੰਨ, ਗੁੰਮਰਾਹ ਅਤੇ ਉੱਨੀ ਸੌ ਇਕਵੰਜਾ 'ਚ ਇੱਕ ਫਿਲਮ ਆਈ ਸੀ ਅਫਸਾਨਾ। ਮੈਂ ਅਫਸਾਨਾ ਦਾ ਇੱਕ ਕਿੱਸਾ ਮੈਨੂੰ ਯਾਦ ਆ ਗਿਆ, ਮੈਂ ਤੁਹਾਨੂੰ ਉਹ ਸੁਣਾ ਦਿੰਦਾ, ਜਿਹੜਾ ਕਿ ਅਸ਼ੋਕ ਕੁਮਾਰ ਦੇ ਨਾਲ ਸੀ B R Chopra. B R Chopra ਨੇ ਅਸ਼ੋਕ ਕੁਮਾਰ ਨੂੰ ਇੱਕ ਨਸੀਹਤ ਦਿੱਤੀ ਸੀ ਕਿ ਤੁਹਾਨੂੰ ਆਪਣੀ ਐਕਟਿੰਗ ਦੇ ਵਿੱਚ ਥੋੜ੍ਹਾ ਜਿਹਾ ਸੁਧਾਰ ਕਰਨਾ ਚਾਹੀਦਾ, ਥੋੜ੍ਹਾ ਜਿਹਾ ਬਦਲਾਅ ਕਰਨਾ ਚਾਹੀਦਾ। ਅਸ਼ੋਕ ਕੁਮਾਰ ਆਪਣੇ ਆਪ ਨੂੰ ਦਾਦਾ ਮੁਨੀ ਕਹਾਉਂਦੇ ਸੀ ਅਤੇ ਥੋੜ੍ਹਾ ਜਿਹਾ ਉਹਨਾਂ ਨੂੰ ਇਹਨਾਂ ਦੀ ਡਾਇਰੈਕਟਰ ਦੀ, ਨਿਰਦੇਸ਼ਕ ਬਲਦੇਵ ਰਾਜ ਚੋਪੜਾ ਦੇ ਥੋੜ੍ਹਾ ਘਮੰਡ ਮਹਿਸੂਸ ਹੋਇਆ, ਤਾਂ ਉਹਨਾਂ ਨੇ ਥੋੜ੍ਹੀ ਜਿਹੀ ਨੁਕਤਾਚੀਨੀ ਕੀਤੀ। ਚਲੋ ਇੱਕ ਗੱਲ ਮੁੱਕੀ ਕਿ ਦਾਦਾ ਮੁਨੀ ਦੇ ਹਿਸਾਬ ਨਾਲ ਇੱਕ ਸੀਨ ਫਿਲਮਾਇਆ ਜਾਊਗਾ ਅਤੇ ਇੱਕ ਬਲਦੇਵ ਰਾਜ ਚੋਪੜਾ ਦੇ ਹਿਸਾਬ ਨਾਲ ਸੀਨ ਫਿਲਮਾਇਆ ਜਾਊਗਾ, ਜਿਹੜਾ ਸੀਨ ਪਸੰਦ ਆਊਗਾ ਉਹੀ ਸੀਨ 'ਚ ਰੱਖਿਆ ਜਾਊਗਾ, ਫਿਲਮ 'ਚ ਰੱਖਿਆ ਜਾਊਗਾ। ਸੀਨ ਫਿਲਮਾ ਲਿਆ ਗਿਆ ਅਤੇ ਜਦੋਂ ਸੀਨ ਡਾਇਰੈਕਟ ਕਰਕੇ ਓਕੇ ਹੋ ਗਿਆ ਤਾਂ ਉਦੋਂ ਅਸ਼ੋਕ ਕੁਮਾਰ ਨੇ ਬਲਦੇਵ ਬਲਦੇਵ ਰਾਜ ਚੋਪੜਾ ਜੀ ਦੇ ਸਾਹਮਣੇ ਘੁੱਟਨੇ ਟੇਕ ਕੇ ਆਪਣੇ ਆਪ ਨੂੰ ਉਹਨਾਂ ਦੇ ਮਤਲਬ ਕਹਿੰਦੇ ਵੀ ਸਪੁਰਦ ਕਰਦੇ ਹੋਏ ਗੱਲ ਕਹੀ ਸੀਗੀ ਕਿ ਮੈਂ ਅੱਜ ਤੋਂ ਬਾਅਦ ਤੁਹਾਡੇ ਨਾਲ ਕਦੇ ਵੀ ਕਿਸੇ ਗੱਲ 'ਤੇ ਬਹਿਸੂੰਗਾ ਨਹੀਂ, ਜੋ ਤੁਸੀਂ ਕਹੋਗੇ ਉੱਦਾਂ ਦਾ ਹੀ ਸੀਨ ਫਿਲਮਾਇਆ ਜਾਊਗਾ। ਕਿ ਸੀਨ ਇੰਨਾ ਜ਼ਿਆਦਾ ਵਧੀਆ ਬਲਦੇਵ ਰਾਜ ਚੋਪੜਾ ਨੇ ਡਾਇਰੈਕਟ ਕੀਤਾ ਸੀਗਾ। ਅਤੇ ਨਇਆ ਦੌਰ ਇੱਕ ਐਸੀ ਫਿਲਮ ਸੀ ਜਿਹ 'ਚ ਆਸ਼ਾ ਭੋਂਸਲੇ ਨੇ ਪਹਿਲੀ ਵਾਰ ਕਿਸੇ ਵੱਡੀ ਹੀਰੋਇਨ, ਜਿਹੜੀ ਕਿ ਨਾਇਕਾ ਹੁੰਦੀ ਆ, ਉਹਦੇ ਲਈ ਬੈਕਗਰਾਊਂਡ ਮਿਊਜ਼ਿਕ ਦਿੱਤਾ ਸੀ। ਔਰ ਮਹਿੰਦਰ ਕਪੂਰ ਨੂੰ ਜ਼ਿਆਦਾਤਰ ਬੀ ਆਰ ਚੋਪੜਾ ਨੇ ਆਪਣੀਆਂ ਫਿਲਮਾਂ ਦੇ ਵਿੱਚ ਗਾਉਣ ਦੇ ਲਈ ਰੱਖਿਆ। ਲਤਾ ਮੰਗੇਸ਼ਕਰ ਦੇ ਬਦਲੇ ਜ਼ਿਆਦਾ ਆਸ਼ਾ ਭੋਂਸਲੇ ਨੂੰ ਪ੍ਰੈਫਰ ਕਰਦੇ ਸੀਗੇ ਬਲਦੇਵ ਰਾਜ ਚੋਪੜਾ। ਇਹਨਾਂ ਦੇ ਕਾਰਨ ਅੱਜ ਤੱਕ ਹਿਸਟਰੀ ਦੇ ਵਿੱਚ ਨਹੀਂ ਪਤਾ ਲੱਗਿਆ ਵੀ ਕਿਉਂ ਉਹ ਇਹੋ ਜਿਹਾ ਕਰਦੇ ਸੀ। ਉਹਨਾਂ ਨੇ ਲਤਾ, ਕਿ ਜਿਹਨੂੰ ਕਿ ਦੁਨੀਆ ਮੰਨਦੀ ਉਹਦੀ ਆਵਾਜ਼ ਨੂੰ, ਉਹਨੂੰ ਪਿੱਛੇ ਰੱਖਿਆ ਅਤੇ ਆਸ਼ਾ ਭੋਂਸਲੇ ਨੂੰ ਹਮੇਸ਼ਾ ਉਹਨਾਂ ਨੇ ਪਹਿਲ ਦਿੱਤੀ ਸੀ ਗਾਣਾ ਗਵਾਉਣ 'ਚ ਆਪਣੀ ਫਿਲਮ ਦੇ ਵਿੱਚ। ਅਤੇ ਦੂਸਰੇ ਮਹਿੰਦਰ ਕਪੂਰ, ਉਹਨਾਂ ਤੋਂ ਇਲਾਵਾ ਫਿਲਮ ਬਣਾਉਂਦੇ ਹੀ ਨਹੀਂ ਸੀਗੇ। ਗਾਣਾ ਚਲੋ ਇੱਕ ਬਾਰ ਫਿਰ ਸੇ ਅਜਨਬੀ ਬਣ ਜਾਏ ਹਮ ਦੋਨੋਂ, ਇਹ ਗਾਣਾ ਵੀ ਬਹੁਤ ਮਸ਼ਹੂਰ ਹੈ। ਇਸ ਤੋਂ ਬਾਅਦ ਫਿਰ ਇਹਨਾਂ ਨੇ ਜਿਹੜਾ ਗਾਣਾ ਸਦਾ ਬਹਾਰ ਸੁਪਰ ਹਿੱਟ ਅੱਜ ਵੀ ਫਿਲਮਾਇਆ ਜਾਂਦਾ ਹੈ, ਮੇਰੀ ਜ਼ੋਹਰਾ ਜਬੀਂ ਤੁਝੇ ਮਾਲੂਮ ਨਹੀਂ ਕਿ ਤੂੰ ਵੀ ਅਭੀ ਤੱਕ ਹੈ ਹਸੀਂ ਔਰ ਮੈਂ ਜਵਾਂ। ਇਹ ਅੱਜ ਵੀ ਪੰਜਾਬ ਦੇ ਲੋਕ ਵੀ ਕਿਸੇ ਵੀ ਫਿਲਮ ਦੇ ਵਿੱਚ ਜਾਂ ਕਿਸੇ ਵੀ ਪ੍ਰੋਗਰਾਮ ਦੇ ਵਿੱਚ ਜਦੋਂ ਆਪਣਾ ਇਹ ਗਾਣਾ ਲਾ ਲੈਂਦੇ ਨੇ। ਜਦੋਂ ਕਾਮਯਾਬੀ ਮਿਲੀ ਤਾਂ ਫਿਰ ਬੀ ਆਰ ਚੋਪੜਾ ਤੋਂ ਉਹਨਾਂ ਦਾ ਭਰਾ ਜਿਹੜਾ ਯਸ਼ ਚੋਪੜਾ ਸੀਗਾ, ਉਹਨਾਂ ਤੋਂ ਅਲੱਗ ਹੋ ਕੇ ਆਪਣਾ ਪ੍ਰੋਡਕਸ਼ਨ ਦਾ ਕੰਮ ਜਾਂ ਆਪਣਾ ਫਿਲਮਾਂ ਮੇਕਿੰਗ ਦਾ ਕੰਮ ਸ਼ੁਰੂ ਕਰ ਲਿਆ। ਉਸ ਟਾਈਮ ਬਲਦੇਵ ਰਾਜ ਚੋਪੜਾ ਦਾ ਦਿਲ ਕਾਫੀ ਟੁੱਟ ਗਿਆ ਸੀਗਾ। ਚਲੋ ਭਰਾ ਗਿਆ ਤਾਂ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਰਵੀ ਚੋਪੜਾ ਨੇ ਉਹਨਾਂ ਦਾ ਉਹ ਜਗ੍ਹਾ ਨੂੰ ਪਰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ। ਰਵੀ ਚੋਪੜਾ ਨੇ ਫਿਰ ਉਸ ਤੋਂ ਬਾਅਦ ਫਿਲਮ ਬਣਾਈ ਸੀ ਦੀ ਬਰਨਿੰਗ ਟ੍ਰੇਨ। ਬਰਨਿੰਗ ਟ੍ਰੇਨ ਬਾਰੇ ਤਾਂ ਤੁਸੀਂ ਤੁਹਾਨੂੰ ਪਤਾ ਹੀ ਹੋਣਾ, ਧਰਮਿੰਦਰ, ਜਤਿੰਦਰ, ਵਿਨੋਦ ਖੰਨਾ, ਨਵੀਨ ਨਿੱਚਲ, ਹੇਮਾ ਮਾਲਿਨੀ, ਪ੍ਰਵੀਨ ਬੌਬੀ, ਮਲਟੀ ਸਟਾਰ ਫਿਲਮ ਸੀ ਕਹਿਣ ਦਾ ਮਤਲਬ। ਫਿਰ ਟੈਲੀਵਿਜ਼ਨ ਦੇ ਉੱਤੇ ਰਮਾਇਣ ਦਾ ਦੌਰ ਸ਼ੁਰੂ ਹੋ ਗਿਆ। ਰਾਮਾਨੰਦ ਸਾਗਰ ਨੇ ਰਮਾਇਣ ਬਣਾਈ, ਬੀ ਆਰ ਚੋਪੜਾ ਨੇ ਬਣਾਈ ਮਹਾਭਾਰਤ, ਜਿਹੜੀ ਕਿ ਦੁਨੀਆ ਦੇ ਵਿੱਚ ਦੇਖੀ ਜਾਂਦੀ ਹੈ। ਈਵਨ ਕਿ ਲਾਕਡਾਊਨ ਦੇ ਦਿਨਾਂ ਵਿੱਚ ਦੁਬਾਰਾ ਦੀ ਉਹ ਦੋ ਹਜ਼ਾਰ ਤਿੰਨ ਦੇ ਵਿੱਚ ਫਿਰ ਬਾਗਬਾਨ ਬਣਾਈ। ਬਾਗਬਾਨ ਅਮਿਤਾਭ ਬੱਚਨ ਤੇ ਹੇਮਾ ਮਾਲਿਨੀ ਨੂੰ ਫਿਰ ਲਿੱਤਾ ਉਹਨਾਂ ਨੇ, ਤੇ ਦੋ ਹਜ਼ਾਰ ਛੇ ਦੇ ਵਿੱਚ ਬਾਬੁਲ ਫਿਲਮ ਬਣਾਈ ਜਿਹੜੀ ਕਿ ਜੌਨ ਅਬਰਾਹਮ ਦੇ ਨਾਲ ਸੀਗੀ ਫਿਲਮ। ਉੱਨੀ ਸੌ ਅਠਾਨਵੇਂ ਵਿੱਚ ਜਾ ਕੇ ਉਹਨਾਂ ਨੂੰ ਦਾਦਾ ਸਾਹਿਬ ਫਾਲਕੇ ਪੁਰਸਕਾਰ ਮਿਲਿਆ। ਇਸ ਤੋਂ ਇਲਾਵਾ ਫਿਰ ਧੁੰਦ, ਪਤੀ ਪਤਨੀ ਔਰ ਵੋ ਔਰ ਤੇ ਇਨਸਾਫ ਕਾ ਤਰਾਜ਼ੂ। ਇਨਸਾਫ ਕਾ ਤਰਾਜ਼ੂ ਚ ਰਾਜ ਬੱਬਰ, ਪਦਮਨੀ ਕੋਲਾਪੁਰੀ, ਜ਼ੀਨਤ ਅਮਾਨ ਦਾ ਜਿਹੜਾ ਸੀਨ ਸੀਗਾ ਉਹ ਇੱਕ ਆਈਕੋਨਿਕ ਸੀਨ ਬਣ ਗਿਆ। ਇਹ ਚੀਜ਼ ਚੋਪੜਾ ਸਾਹਿਬ ਹੀ ਕ੍ਰੀਏਟ ਕਰ ਸਕਦੇ ਸੀਗੇ ਥੀਏਟਰ ਦੇ ਉੱਤੇ ਜਾਂ ਸਿਨੇਮਾ ਦੇ ਵਿੱਚ। ਇਸ ਤੋਂ ਇਲਾਵਾ ਨਿਕਾਹ, ਆਵਾਮ, ਕਲ ਕੀ ਆਵਾਜ਼, ਅਲੱਗ-ਅਲੱਗ ਤਰ੍ਹਾਂ ਦੇ ਉਹਨਾਂ ਨੇ ਪੈਮਾਨੇ ਫਿਕਸ ਕੀਤੇ ਨੇ। ਪੰਜ ਨਵੰਬਰ ਦੋ ਹਜ਼ਾਰ ਅੱਠ ਨੂੰ ਚੁਰਾਨਵੇਂ ਸਾਲ ਦੀ ਉਮਰ ਦੇ ਵਿੱਚ ਉਹ ਇਸ ਦੁਨੀਆ ਤੋਂ ਮਤਲਬ ਰੁਖਸਤ ਹੋ ਗਏ। ਅੱਜ ਆਪਾਂ ਮੈਂ ਤੁਹਾਨੂੰ ਉਹਨਾਂ ਦੀ ਦਲੀਲ ਦੇ ਉੱਤੇ ਲੈ ਕੇ ਜਾ ਰਿਹਾ ਹਾਂ। ਇਹ ਰਾਹੋਂ ਪਿੰਡ ਹੈ। ਰਾਹੋਂ ਪਿੰਡ ਜੇਕਰ ਆਪਾਂ ਦਿੱਲੀ ਤੋਂ ਆਈਏ, ਦਿੱਲੀ ਸਾਈਡ ਤੋਂ ਜਦੋਂ ਆਪਾਂ ਪੰਜਾਬ 'ਚ ਐਂਟਰ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਖੰਨਾ ਸ਼ਹਿਰ ਆਉਂਦਾ। ਖੰਨੇ ਸ਼ਹਿਰ ਤੋਂ ਇੱਕ ਰੋਡ ਪਾੜਦੀ ਹੈ ਜਿਹੜੀ ਕਿ ਰਾਹੋਂ, ਨਵਾਂ ਸ਼ਹਿਰ, ਫਗਵਾੜਾ, ਜਲੰਧਰ ਵੱਲ ਨੂੰ ਜਾ ਕੇ ਨਿਕਲਦੀ ਆ। ਅਤੇ ਪਹਿਲਾਂ ਹੀ ਮਤਲਬ ਖੰਨੇ ਤੋਂ ਬਾਅਦ ਮਾਛੀਵਾੜਾ ਸਾਹਿਬ, ਮਾਛੀਵਾੜਾ ਤੋਂ ਬਾਅਦ ਰਾਹੋਂ ਸ਼ਹਿਰ ਪਹਿਲਾਂ ਹੀ ਆਉਂਦਾ। ਰਾਹੋਂ ਸ਼ਹਿਰ ਦੇ ਵਿੱਚ ਆਪਾਂ ਅੱਜ ਉਸ ਘਰ ਦੇ ਵਿੱਚ ਜਾ ਰਹੇ ਹਾਂ ਜਿੱਥੇ ਕਿ ਮਤਲਬ ਚੋਪੜਾ ਸਾਹਿਬ ਅਤੇ ਉਹਨਾਂ ਦੇ ਰਿਸ਼ਤੇਦਾਰ ਰਹਿੰਦੇ ਨੇ। ਹਾਲਾਂਕਿ ਉਹਨਾਂ ਦਾ ਪੂਰਾ ਮੁਹੱਲਾ ਜਿੱਥੇ ਉਹਨਾਂ ਦਾ ਨਾਂ ਨਿਸ਼ਾਨ ਅੱਜ ਬਾਕੀ ਨਹੀਂ ਹੈਗੇ। ਕਿਉਂ? ਕਿਉਂਕਿ ਕੁਛ ਲੋਕਾਂ ਨੇ ਉਹਨਾਂ 'ਤੇ ਕਬਜ਼ੇ ਕਰ ਲਏ ਜਾਂ ਕੁਛ ਲੋਕਾਂ ਨੇ ਰਜ਼ਾਮੰਦੀ ਨਾਲ ਰਹਿਣ ਲੱਗ ਪਏ ਅਤੇ ਚੋਪੜਾ ਸਾਹਿਬ ਉਹ ਚੰਗਾ ਵੀ ਥਾਹ ਪੈਸਾ ਆ, ਮੁੜ ਕੇ ਉਹਨਾਂ ਨੇ ਕੋਈ ਪੁੱਛ ਪੜਤਾਲ ਨਹੀਂ ਕੀਤੀ। ਫਿਰ ਵੀ ਮੈਂ ਤੁਹਾਨੂੰ ਉਹ ਜਗ੍ਹਾ 'ਤੇ ਲੈ ਕੇ ਜਾ ਰਿਹਾ ਹਾਂ ਜਿੱਥੇ ਕਿ ਚੋਪੜਾ ਸਾਹਿਬ ਨੇ ਇਹ ਇਸ ਪਿੰਡ ਦੇ ਨਾਲ ਜਿੱਥੇ ਉਹਨਾਂ ਦੇ ਨਾਂ ਨਿਸ਼ਾਨ ਜੁੜੇ ਹੋਏ। ਰਾਹੋਂ ਰੋਡ ਦੇ ਸਤਲੁਜ ਦਰਿਆ ਦਾ ਇਹ ਪੁਲ ਚੜ੍ਹ ਰਹੇ ਹਾਂ ਆਪਾਂ। ਸਤਲੁਜ ਦਰਿਆ ਪਾਰ ਕਰਕੇ ਮਤਲਬ ਰਾਹੋਂ ਦਾ ਸ਼ੁਰੂ ਹੋ ਜਾਂਦਾ ਆ, ਏਰੀਆ ਸ਼ੁਰੂ ਹੋ ਜਾਂਦਾ। ਇੱਥੋਂ ਸਤਲੁਜ ਦਾ ਪੁਲ ਸ਼ੁਰੂ ਹੁੰਦਾ ਆ। ਕਈ ਲੋਕਾਂ ਦੇ ਨਾਲ ਉੱਥੇ ਗੱਲ ਕੀਤੀ ਆ, ਕਈ ਲੋਕਾਂ ਨਾਲ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ, ਪਰ ਮੈਂ ਦੇਖਿਆ ਵੀ ਪਿੰਡਾਂ ਦੇ ਲੋਕ ਥੋੜ੍ਹੇ ਜਿਹੇ ਕਿਸੇ ਨਾਲ ਕਿਸੇ ਦਾ ਸੱਚ ਕਹਿਣ ਤੋਂ ਦਬਦੇ ਨੇ। ਥੋੜ੍ਹਾ ਜਿਹਾ ਨਾ ਜੋ ਅਸਲੀਅਤ ਆ, ਸੱਚਾਈ, ਉਹਨਾਂ ਨੂੰ ਕੈਮਰੇ 'ਤੇ ਲਿਆਉਣ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰਨਾ ਕਰਦੇ ਨੇ ਜਾਂ ਥੋੜ੍ਹਾ ਜਿਹਾ ਉਹਨੂੰ ਮਤਲਬ ਭਾਰਾ ਲੱਗਦਾ ਉਹਨਾਂ ਨੂੰ ਸੱਚ ਸਾਹਮਣੇ ਲਿਆਉਣਾ। ਅੱਜ ਤਾਂ ਆਪਾਂ ਪਹੁੰਚ ਗਿਆ ਰਾਹੋਂ ਰਾਹੋਂ ਇਸ ਫੈਕਟਰੀ ਦੇ ਵਿੱਚ ਚੋਪੜਾ ਸਾਹਿਬ ਦੇ ਰਿਸ਼ਤੇਦਾਰ ਦੱਸੇ ਜਾਂਦੇ ਨੇ। ਇਹਨਾਂ ਨੇ ਸਾਨੂੰ ਅੰਦਰ ਇੱਕ ਬੰਦਾ ਦਿੱਤਾ ਜਿਹੜਾ ਕਿ ਫੈਕਟਰੀ ਤੋਂ ਬੰਦਾ ਲੈ ਲਿਆ ਆਪਾਂ, ਉਹ ਬੰਦਾ ਅੱਗੇ ਜਾ ਰਿਹਾ, ਤੁਹਾਨੂੰ ਸਕੂਟਰੀ 'ਤੇ ਦਿਖਾਉਣਾ ਮੈਂ ਥੋੜ੍ਹਾ ਜਿਹਾ, ਇੱਕ ਮਿੰਟ ਰੁਕੋ ਮਾੜਾ ਜਿਹਾ, ਅੱਗੇ ਲੰਘ ਗਿਆ ਥੋੜ੍ਹਾ ਜਿਹਾ। ਸਕੂਟਰੀ 'ਤੇ ਬੰਦਾ ਸਾਨੂੰ ਆਪਾਂ ਨੂੰ ਦਿੱਤਾ ਫੈਕਟਰੀ ਵਾਲੇ ਨੇ। ਫੈਕਟਰੀ ਵਾਲੇ ਜਿਹੜੇ ਜਿਨ੍ਹਾਂ ਕੋਲ ਆਪਾਂ ਜਾ ਕੇ ਆਏ ਹਾਂ, ਉਹ ਚੋਪੜਾ ਸਾਹਿਬ ਦੇ ਰਿਸ਼ਤੇਦਾਰ ਨੇ, ਚਾਹੇ ਯਾਰ ਦੋਸਤ ਲਾ ਲਓ ਚਾਹੇ ਰਿਸ਼ਤੇਦਾਰ ਲਾ ਲਓ, ਉਹਨਾਂ ਨਾਲ ਮਤਲਬ ਉਹਨਾਂ ਦੀ ਗੱਲਬਾਤ ਹੈਗੀ ਚੋਪੜਾ ਸਾਹਿਬ ਦੀ। ਉਹਨਾਂ ਨੇ ਆਪਾਂ ਨੂੰ ਬੰਦਾ ਦਿੱਤਾ ਹੈ ਕਿ ਜਾ ਕੇ ਜਿਹੜੀ ਰਿਸ਼ਤੇਦਾਰ, ਇੱਕ ਹੋਰ ਰਿਸ਼ਤੇਦਾਰ ਨੇ ਜਿਹੜੇ ਕਿ ਉਸ ਜਗ੍ਹਾ ਦੇ, ਜਿਹੜੀ ਜਿੱਥੇ ਉਹਨਾਂ ਦੀ ਆਪ ਦੀ ਜੱਦੀ ਜਗ੍ਹਾ ਆ, ਜੱਦੀ ਮਕਾਨ ਰਿਹਾ ਆ, ਆ ਅੱਗੇ ਜਾ ਰਿਹਾ ਲੜਕਾ, ਇਹ ਆਪਾਂ ਨੂੰ ਉਹਨਾਂ ਨੇ ਦਿੱਤਾ ਆ। ਅੱਜ ਕੱਲ੍ਹ ਦਿਨ ਚੱਲਦੇ ਨੇ, ਦੂਏ ਮਾਤਾ ਦੇ ਦਿਨ ਚੱਲਦੇ ਨੇ, ਇਹ ਵੀ ਵਿਚਾਰੇ ਆਪਣੇ ਸਾਰੇ ਪੂਜਾ ਪਾਠ ਕਰਨ ਵਾਲੇ ਬੰਦੇ ਨੇ। ਇਹ ਇਹਨੂੰ ਲੈ ਕੇ ਹੁਣ ਭੀੜੀਆਂ ਗਲੀਆਂ ਦੇ ਵਿੱਚ ਲੰਘ ਕੇ ਜਿਹੜਾ ਇੱਥੇ ਹੁਣ ਅੱਗੇ ਘਰ ਆਉਣਾ ਆ, ਤੁਹਾਨੂੰ ਮੈਂ ਦਿਖਾਉਣਾ ਘਰ ਅੱਗੇ ਜਾ ਕੇ। ਇਹ ਵਿਚਾਰੇ ਮੁੰਡੇ ਨੇ ਵੀ ਬਹੁਤ ਹਿੰਮਤ ਕੀਤੀ ਆ ਆਪਾਂ ਨੂੰ। ਇੱਥੇ ਇਹ ਆਯੁਰਵੇਦ ਦਾ ਕੰਮ ਕਰਦਾ ਮੁੰਡਾ ਇਹ। ਇਹਨੂੰ ਲੱਭਿਆ ਪਹਿਲਾਂ, ਲੱਭ ਕੇ ਫਿਰ ਇਹਨਾਂ ਦੇ ਰਿਸ਼ਤੇਦਾਰਾਂ ਦਾ ਲੱਭਿਆ ਚੋਪੜਾ ਸਾਹਿਬ ਦੇ ਦਾ ਘਰ, ਫਿਰ ਉਹ ਰਿਸ਼ਤੇਦਾਰਾਂ ਤੋਂ ਉਹਨਾਂ ਰਿਸ਼ਤੇਦਾਰਾਂ ਦਾ ਘਰ ਲੱਭਿਆ ਜਿਹੜੇ ਕਿ ਲੈ ਵੀ ਹੁਣ ਪਹੁੰਚ ਗਏ ਆਪਾਂ ਉਹਨਾਂ ਰਿਸ਼ਤੇਦਾਰਾਂ ਦੇ ਘਰੇ ਜਿਹੜੇ ਕਿ ਚੋਪੜਾ ਸਾਹਿਬ ਦੇ ਯਾਰ ਦੋਸਤ ਵੀ ਮੰਨੇ ਜਾਂਦੇ ਨੇ। ਹਾਲਾਂਕਿ ਇਹਨਾਂ ਨਾਲ ਗੱਲਬਾਤ ਕਰੀ ਤੇ ਕੁਝ ਗੱਲਾਂ ਦਾ ਤਾਂ ਪਤਾ ਲੱਗਿਆ ਆ, ਪਰ ਪਿਓਰਟੀ ਉੱਥੇ ਜਾ ਕੇ ਹੀ ਪਤਾ ਲੱਗੂ ਆਪਾਂ ਨੂੰ ਜਗ੍ਹਾ ਤੇ। ਅੱਜ ਦੋਸਤੋ ਅਸੀਂ ਬੈਠੇ ਹਾਂ ਅੱਜ ਬੀ ਆਰ ਚੋਪੜਾ ਸਾਹਿਬ ਦੇ ਘਰੇ, ਉਹਨਾਂ ਦੇ ਰਿਸ਼ਤੇਦਾਰਾਂ ਦੇ ਘਰੇ। ਆਪਾਂ ਉਹਨਾਂ ਤੋਂ ਜਾਣਕਾਰੀ ਲਵਾਂਗੇ ਕਿ ਕਿਵੇਂ ਮਤਲਬ ਉਰੇ ਉਹ ਰਹਿੰਦੇ ਰਹੇ ਨੇ, ਕਦੋਂ ਗਏ ਨੇ, ਕਦੋਂ ਕੀ ਕੀ ਇਹਨਾਂ ਨਾਲ ਮਤਲਬ ਕਿਵੇਂ ਜੁੜੇ ਹੋਏ ਨੇ ਇਹਨਾਂ ਨਾਲ ਉਹ। ਹਾਂਜੀ ਅੰਕਲ ਜੀ ਤੁਸੀਂ ਦੱਸੋ।
ਇਹ ਤਾਂ ਅਸੀਂ ਛੋਟੇ ਹੁੰਦੇ ਸੀਗੇ, ਜਾਣੀ ਕਿ ਮਦਰ ਉਹਨਾਂ ਤੋਂ ਜਦ ਦਾ ਬਾਕੀ ਸੁਣਿਆ ਵਾ।
ਹਾਂਜੀ।
ਇਹ ਜਿਹੜੇ ਬੀ ਆਰ ਚੋਪੜਾ ਸੀ, ਇਹਨਾਂ ਦਾ ਫਾਦਰ ਦਾ ਨਾਂ ਸੀ ਬਲੈਤੀ ਰਾਮ ਚੋਪੜਾ।
ਅੱਛਾ ਜੀ।
ਇੱਥੇ ਪਿੱਛੇ ਸੀਗੇ, ਇੱਥੇ ਰਹਿੰਦੇ ਹੁੰਦੇ ਸੀਗੇ। ਉਸ ਤੋਂ ਬਾਅਦ ਇਹ ਚਲੇ ਗਏ ਲਾਹੌਰ, ਸਰਵਿਸ ਕਰਦੇ ਸੀਗੇ ਅਤੇ ਸਰਵਿਸ 'ਤੇ ਫਿਰ ਇਹ ਲਾਹੌਰ ਚਲੇ ਗਏ।
ਠੀਕ ਹੈ ਜੀ। ਹਾਂਜੀ।
ਲਾਹੌਰ ਤੋਂ ਬਾਅਦ ਫਿਰ ਇਹ ਬੀ ਆਰ ਚੋਪੜਾ, ਇਹਦਾ ਨਾਂ ਹੈਗਾ ਬਲਦੇਵ ਰਾਜ ਚੋਪੜਾ।
ਬਲਦੇਵ ਰਾਜ ਚੋਪੜਾ ਜੀ, ਹਾਂਜੀ।
ਇਹ ਹੈਗੇ ਆਪਣੇ ਲੁਧਿਆਣੇ ਦਾ ਜਨਮ ਇਹਨਾਂ ਦਾ ਮੇਰੇ।
ਅੱਛਾ ਜੀ, ਲੁਧਿਆਣੇ ਦਾ ਜੀ।
ਅਤੇ ਇਹ ਚਾਰ ਭਰਾ ਸੀਗੇ, ਤਿੰਨ ਤਾਂ ਫਿਲਮ ਇੰਡਸਟਰੀ ਦੇ ਵਿੱਚ ਆ, ਬੀ ਆਰ ਚੋਪੜਾ, ਯਸ਼ ਚੋਪੜਾ ਅਤੇ ਧਰਮ ਚੋਪੜਾ।
ਹਾਂਜੀ। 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 ਹਾਂਜੀ।
ਅਤੇ ਇੱਕ ਇਹਨਾਂ ਦਾ ਬ੍ਰਦਰ ਸੀ ਸਾਰਿਆਂ ਨਾਲੋਂ ਵੱਡਾ, ਜਿਹੜਾ ਜਲੰਧਰ ਰਹਿੰਦਾ ਸੀ, ਹੰਸਰਾਜ ਚੋਪੜਾ।
ਹੰਸਰਾਜ ਚੋਪੜਾ ਜੀ। ਅੱਛਾ, ਉਹ ਜਲੰਧਰ ਰਹਿੰਦੇ ਸੀ।
ਹਾਂ, ਜਲੰਧਰ। ਇਹਨਾਂ ਦੀ ਮਦਰ ਦੀ ਐਕਸਪਾਇਰ ਇੱਥੇ ਜਲੰਧਰ ਹੀ ਹੋਈ, ਜਲੰਧਰ ਹੀ ਰਹਿੰਦੇ ਸੀਗੇ।
ਠੀਕ ਹੈ ਜੀ।
ਅਤੇ ਇਹ ਭਤੀਜੇ ਹਜੇ ਵੀ ਜਲੰਧਰ ਰਹਿੰਦੇ ਆ।
ਹਾਂਜੀ।
ਇੱਥੇ ਇਹਨਾਂ ਦਾ ਸੀਗਾ ਮਕਾਨ ਸਾਡੇ ਇੱਥੇ ਮੁਹੱਲੇ 'ਚ ਪੁਰਾਣਾ, ਕਾਫੀ ਵੱਡਾ ਸੀਗਾ, ਬਹੁਤ ਤਕੜਾ ਬਣਿਆ।
ਅੱਛਾ ਜੀ।
ਹੁਣ ਜੱਟਾਂ ਜੁੱਟਾਂ ਨੇ ਘੇਰ ਲਿਆ।
ਅੱਛਾ।
ਇੱਕ ਵਾਰੀ ਇਹਨਾਂ ਦੇ ਭਤੀਜੇ ਨਾਲ ਗੱਲ ਵੀ ਹੋਈ ਸੀਗੀ ਵੀ ਇੱਦਾਂ ਤੁਹਾਡੇ ਸਾਡੇ ਤਾਇਆ ਜੀ ਵੀ ਜਲੰਧਰ ਰਹਿੰਦੇ ਸੀਗੇ ਨਾ, ਤਦ ਗੱਲ ਕੀਤੀ ਵੀ ਤੁਹਾਡਾ ਇੱਦਾਂ ਮਕਾਨ ਘੇਰ ਰਹੇ ਆ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਉਹ ਕਹਿੰਦਾ ਅਸੀਂ ਕੀ ਕਰਨਾ, ਜੋ ਦਿੰਦੇ ਆ ਲੈ ਕੇ, ਜੇ ਸਤੀਆਂ ਨੂੰ ਦੇ ਦਈਏ, ਜਾਂ ਵੀ ਇੱਥੇ ਸਾਡੇ ਸਤੀਆਂ ਨਾ ਨਵੇਂ ਸ਼ਹਿਰ ਜਠੇਰੇ।
ਅੱਛਾ ਜੀ।
ਅਤੇ ਉਹ ਵੀ ਫਿਰ ਨਾ ਉਹਨਾਂ ਨੇ ਕੋਈ ਦਿੱਤਾ, ਕਹਿੰਦੇ ਜੀ ਅਸੀਂ ਦੇ ਦੇਵਾਂਗੇ ਜੱਟਾਂ ਦੇ ਉੱਦਾਂ ਘੇਰ ਘੂਰ ਲਿਆ ਮਕਾਨ ਕਰ।
ਅੱਛਾ। ਨਹੀਂ, ਬਲਦੇਵ ਬਲਦੇਵ ਰਾਜ ਚੋਪੜਾ ਜੀ ਨਾਲ ਆ- ਆਪ ਗੱਲ ਹੋਈ ਸੀ ਤੁਹਾਡੀ ਕਿ ਕਿਸੇ ਹੋਰ ਨਾਲ?
ਨਹੀਂ ਨਹੀਂ ਨਹੀਂ, ਇਹਨਾਂ ਦੇ ਉੱਥੇ ਸਾਡੇ ਤਾਏ ਦੇ ਲੜਕੇ ਦੀ ਹੋਈ ਸੀ ਜਲੰਧਰ, ਇਹਨਾਂ ਦੇ ਭਤੀਜੇ ਨਾਲ, ਬੀ ਆਰ ਚੋਪੜੇ ਦੇ, ਜਿਹੜਾ ਹੰਸ ਰਾਜ ਦਾ ਲੜਕਾ ਸੀ।
ਹਾਂਜੀ, ਸਮਝ ਗਿਆ ਜੀ ਮੈਂ। ਅੱਛਾ ਜੀ, ਅੱਛਾ, ਉਹ ਉਰੇ ਹੀ ਰਹਿੰਦੇ ਨੇ, ਮਤਲਬ ਕਹਿਣ ਦਾ ਮਤਲਬ ਜਲੰਧਰ ਹੀ, ਤੇ ਉਹਨਾਂ ਨਾਲ ਕਦੇ ਗੱਲ ਨਹੀਂ ਹੋਈ ਇਸ ਇਸ ਟੌਪਿਕ ਦੇ ਉੱਤੇ?
ਹਾਂਜੀ, ਉਹ ਜਲੰ ਜਲੰਧਰ ਰਹਿੰਦਾ ਉਹ ਪਰੋ। ਨਹੀਂ, ਉਸ ਤੋਂ ਬਾਅਦ ਤਾਂ ਹੁਣ ਮਿਲੇ ਨਹੀਂ। ਇਕਿਆਸੀ ਸਾਡੇ ਬਜ਼ੁਰਗਾਂ ਦੀ ਡੈਥ ਹੋ ਗਈ ਹੈ।
ਅੱਛਾ ਜੀ,
ਅਤੇ ਮੇਰੇ ਖਿਆਲ ਜ਼ਿਆਦਾ ਤੋਂ ਜ਼ਿਆਦਾ ਸੰਨ ਮੇਰੇ ਖਿਆਲ ਇਹਨਾਂ ਦੇ ਬਹੱਤਰ ਤਿਹੱਤਰ ਜਾਂ ਇਕਹੱਤਰ 'ਚ ਮੈਰਿਜ ਹੋਈ ਸੀਗੀ ਉੱਥੇ ਇਹਨਾਂ ਦੇ ਭਤੀਜੇ ਦੀ ਜਲੰਧਰ।
ਅੱਛਾ ਜੀ, ਠੀਕ ਹੈ ਜੀ।
ਤਾਂ ਸਾਡੇ ਫਾਦਰ ਹੋਣੀ ਵੀ ਗਏ ਸੀਗੇ ਨਾਲ, ਸ਼ੰਮੀ ਗਿਆ ਸੀਗਾ ਆਪਣੇ
ਅੱਛਾ ਜੀ।
ਆਹੋ ਪੰਡਤ।
ਤੇ ਇਹ ਬਲਦੇਵ ਚੋਪੜਾ ਨਹੀਂ ਉ- ਉਰੇ ਦੀ ਮਤਲਬ ਕਿੰਨਾ ਕੁ ਚਿਰ ਉਰੇ ਬਚਪਨ ਉਹਨਾਂ ਦੇ ਕਿੰਨੇ ਕੁ ਸਾਲਾਂ ਤੱਕ ਰਹੇ ਹੋਣਗੇ ਉਰੇ ਮਤਲਬ?
ਦੇਖੋ ਜੀ, ਐਵੇਂ ਕਿ ਅਸੀਂ ਨਹੀਂ ਦੇਖੇ ਜੀ, ਜੋ ਜਾਣ ਕੇ ਸੁਣੇ ਆ ਇਹਨਾਂ ਦੇ ਮਦਰ ਦੇ ਜ਼ਰੂਰ ਇੱਕ ਅੱਧੀ ਵਾਰੀ ਮੈਂ ਜਲੰਧਰ ਗਿਆ ਵਾਂ ਅਤੇ ਉਹਨਾਂ ਦੇ ਹੁੰਦੇ।
ਅੱਛਾ ਜੀ, ਅੱਛਾ ਜੀ,
ਹੁਣ ਤਾਂ ਮੇਰੇ ਖਿਆਲ ਉਹਨਾਂ ਦੀ ਵੀ ਪਹਿਚਾਣ ਭੁੱਲ ਗਈ ਹੋਣੀ, ਉਦੋਂ ਛੋਟੇ ਹੁੰਦੇ ਸੀਗੇ।
ਅੱਛਾ ਜੀ,
ਹੁਣ ਤੁਸੀਂ ਹਿਸਾਬ ਲਾ ਲਓ ਕਿ ਕੰਨ ਬਹੱਤਰ ਤਿਹੱਤਰ ਪੰਝੱਤਰ ਛਿਹੱਤਰ ਇਸ ਦੌਰਾਨ ਦੀ ਗੱਲ ਆ।
ਅੱਛਾ ਜੀ।
ਅਤੇ ਉਹ ਤੋਂ ਬਾਅਦ ਹੁਣ ਕਿਹੜਾ ਹੈਗਾ।
ਤੇ ਮਤਲਬ ਬਲਦੇਵ ਚੋਪੜਾ ਉਹਨਾਂ ਦੇ ਪਰਿਵਾਰ 'ਚ ਫਿਰ ਬੰਬੇ ਤੋਂ ਤਾਂ ਉਰੇ ਕੋਈ ਆਇਆ ਹੀ ਨਹੀਂ ਹੋਣਾ ਮੁੜ ਕੇ?
ਨਹੀਂ ਜੀ, ਕੋਈ ਨਹੀਂ ਆਏ। ਜਲੰਧਰ ਜ਼ਰੂਰ ਆਏ ਸੀਗੇ ਇੱਕ ਵਾਰੀ ਬਾਦਰ ਨੂੰ ਜਾਂ ਕਿੱਦਾਂ ਵੀ ਉੱਥੇ ਇਹਨਾਂ 'ਚੋਂ ਕੋਈ ਨਹੀਂ ਨਾ ਐਵੇਂ ਕਹੀਏ ਇਹਨਾਂ ਦੀ ਪਹਿਚਾਣ ਆ, ਨਾ ਕੋਈ ਮਿਲਿਆ। ਪਰ ਤੇ ਸਾਡੇ ਤਾਏ ਦਾ ਲੜਕਾ ਜ਼ਰੂਰ ਇਹਨਾਂ ਕੋਲ ਇੱਕ ਦੋ ਵਾਰੀ ਬੰਬੇ ਜਾ ਚੁੱਕਾ।
ਅੱਛਾ ਜੀ। ਨਹੀਂ, ਫਿਰ ਇੱਥੇ ਜਿਹੜੀ ਜਿਵੇਂ ਪੰਜਾਬ 'ਚ ਸ਼ੂਟਿੰਗ ਕਰਨ ਲਈ ਆਉਂਦੇ ਹੁੰਦੇ ਸੀ, ਫਿਰ ਉਹ ਜਲੰਧਰ ਰਹਿੰਦੇ, ਫਿਰ ਇੱਧਰ ਕਦੇ ਵੀ ਨਹੀਂ ਉਸ ਉਸ ਵੀ ਨਹੀਂ ਕਦੇ ਆਏ ਜਿਵੇਂ ਪੰਜਾਬ ਦੀ ਕਈ ਫਿਲਮਾਂ 'ਚ?
ਅਤੇ ਨਹੀਂ ਜੀ, ਅਸੀਂ ਨਹੀਂ, ਸਾਡੀ ਹੋਸ਼ ਦੇ ਵਿੱਚ ਨਹੀਂ ਐਵੇਂ ਕਹੀਏ।
ਅੱਛਾ ਜੀ।
ਆਏ ਹੋਊਗੇ ਜਾਣੀ ਕਿ ਸਾਡੀ ਹੋਸ਼ ਦੇ ਵਿੱਚ ਨਹੀਂ ਆਏ, ਪਹਿਲਾਂ ਪਹਿਲਾਂ ਆ ਗਏ।
ਤੇ ਤੁਸੀਂ ਤੁਸੀਂ ਖੁਦ ਕਦੇ ਗਏ ਹੋ ਬੰਬੇ?
ਨਹੀਂ, ਮੈਂ ਬੰਬੇ ਨਹੀਂ ਗਿਆ ਜੀ, ਐਵੇਂ ਕਹਾਂ।
ਅੱਛਾ ਜੀ।
ਮੈਂ ਜਲੰਧਰ ਇੱਕ ਵਾਰੀ ਗਿਆ ਸੀਗਾ ਬਸ।
ਤੇ ਤੁਹਾਡੇ ਇੱਥੇ ਪਿੰਡ 'ਚ ਕੋਈ?
ਉਹ ਵੀ ਮੇਰੇ ਖਿਆਲ ਸ਼ਾਇਦ ਜਿੱਥੇ ਤੱਕ ਮੇਰਾ ਖਿਆਲ ਹੈ ਇਹਨਾਂ ਦੀ ਗੋਬਿੰਦਗੜ੍ਹ ਦੇ ਵਿੱਚ ਕੋਠੀ ਨੰਬਰ ਸ਼ਾਇਦ ਮਾੜਾ ਜਿਹਾ ਮੈਨੂੰ ਯਾਦ ਆ, ਸ਼ਾਇਦ ਅਠਾਰਾਂ ਸੀ, ਪਤਾ ਨਹੀਂ।
ਅੱਛਾ ਜੀ।
ਜਲੰਧਰ ਉੱਥੇ ਰਹਿੰਦੇ। ਬਾਕੀ ਤੁਸੀਂ ਉੱਥੋਂ ਜਾਣਕਾਰੀ ਜੇ ਜਲੰਧਰੋਂ ਲੈ ਸਕਦੇ ਆ।
ਨਾ ਨਾ, ਠੀਕ ਹੈ ਜੀ। ਤੇ ਜਿਹੜੇ ਇੱਥੇ ਆਪਣਾ ਜਿਵੇਂ ਮਤਲਬ ਹੁਣ ਅ, ਇਹਨਾਂ ਦੇ ਉਰੇ ਕੋਈ ਹੋਰ ਯਾਰ ਦੋਸਤ ਉਰੇ ਹੈਗੇ ਰਹਿੰਦੇ ਨੇ ਉਰੇ ਕਿ ਕਿ ਉਰੇ ਕੋਈ ਵੀ ਨਹੀਂ ਰਹਿੰਦਾ ਉਹਨਾਂ ਦਾ?
ਨਹੀਂ ਜੀ, ਅਸੀਂ ਤਾਂ ਤੁਹਾਨੂੰ ਦੱਸੀ ਜਾਂਦੇ, ਅਸੀਂ ਅਸੀਂ ਤਾਂ ਦੇਖੋ ਜੀ ਛੋਟੇ ਸੀਗੇ, ਤੁਹਾਨੂੰ ਦੱਸੀ ਜਾਂਦੇ ਜਦ ਦੀ ਗੱਲ ਆ।
ਮੈਂ ਕਦੇ ਕੋਈ ਆਉਂਦਾ ਜਾਂਦਾ ਹੋਵੇ ਕੋਈ ਉਹਨਾਂ ਕੋਲ? ਅੱਛਾ ਜੀ। ਹੂੰ
ਉਹ ਤੋਂ ਬਾਅਦ ਨਾ ਕੋਈ ਮਿਲਿਆ ਨਾ ਪਤਾ ਵੀ ਹੁਣ ਯਾਰ ਦੋਸਤ ਤਾਂ ਉਹ ਵੀ ਜਾਣ ਕੇ ਫੈਮਿਲੀ ਪਹਿਲਾਂ ਜਾਣ ਕੇ ਜੇ ਹੋਣ ਕੋਈ ਜਿੱਦਾਂ ਬੰਦੇ ਹੋਣ ਵੀ ਨਾਲ ਦੇ ਵੀ ਸਾਥੀ ਮਿਲਦੇ।
ਹੂੰ। ਇਹ ਵੀ ਚੋਪੜਾ ਸਾਹਿਬ ਦੇ ਰਿਸ਼ਤੇਦਾਰਾਂ ਤੋਂ ਪਤਾ ਲੈ ਗਏ, ਉਹਨਾਂ ਦੀ ਬੈਕ ਸਾਈਡ ਦੇ ਉੱਤੇ ਹੀ ਗਲੀ ਹੈ ਇਹ। ਉਹ ਗਲੀ ਦੇ ਵਿੱਚੋਂ ਦੱਸਦੇ ਨੇ, ਹਾਲਾਂਕਿ ਮੈਂ ਤਾਂ ਸਾਰੀ ਗਲੀ ਘੁੰਮ ਲਿਆ, ਮੈਨੂੰ ਤਾਂ ਕੋਈ ਬੰਦਾ ਨਹੀਂ ਲੱਭਿਆ ਹੈਗਾ ਇੱਥੇ। ਇਹ ਦੱਸਦੇ ਨੇ ਵੀ ਸੱਜੇ ਹੱਥ ਵਾਲੇ ਘਰਾਂ ਦੇ ਵਿੱਚ ਇਹਨਾਂ ਦਾ ਘਰ ਹੈ। ਆ ਆਹ ਘਰਾਂ ਤੋਂ ਲੈ ਕੇ ਮੈਂ ਸਿਰੇ ਆ ਗਿਆ ਗਲੀ ਦੇ, ਇਹ ਗਲੀ ਦੇ ਸਿਰੇ ਤੱਕ ਆ ਕੇ ਇੱਦਾਂ ਦੇ ਘਰ ਨੇ। ਇਹ ਜਿਹੜੀ ਹੱਥ ਤੁਹਾਨੂੰ ਦਿਖਾ ਰਿਹਾ ਇੱਧਰਲੀ ਸਾਈਡ 'ਤੇ ਬਲਦੇਵ ਸਿੰਘ ਚੋ ਬਲਦੇਵ ਰਾਜ ਚੋਪੜਾ, ਮਤਲਬ ਬੀ ਆਰ ਚੋਪੜਾ ਸਾਹਿਬ, ਨਿਰਦੇਸ਼ਕ, ਨਿਰਮਾਤਾ, ਪ੍ਰੋਡਿਊਸਰ, ਇਹਨਾਂ ਦਾ ਮਕਾਨ ਆ। ਅਤੇ ਇੱਕ ਗੱਲ ਹੋਰ, ਇੱਥੇ ਮੈਨੂੰ ਜ਼ਿਆਦਾਤਰ ਲੋਕ ਜਿਹੜੇ ਨੇ ਉਹ ਗੱਲ ਛਪਾਉਂਦੇ ਲੱਗਦੇ ਨੇ, ਸਹੀ ਗੱਲ ਦੱਸਦੇ ਨਹੀਂ ਲੱਗਦੇ ਹੈਗੇ। ਪਰ ਇੱਕ ਗੱਲ ਕਲੀਅਰ ਆ ਵੀ ਇੱਧਰਲੀ ਸਾਈਡ 'ਤੇ ਜ਼ਿਆਦਾਤਰ ਜਗ੍ਹਾ ਜਿਹੜੀ ਚੋਪੜਾ ਸਾਹਿਬ ਦੀ ਹੁੰਦੀ ਸੀਗੀ। ਫਿਰ ਮੈਨੂੰ ਇੱਕ ਲੜਕਾ ਮਿਲ ਗਿਆ ਇੱਥੇ, ਉਹ ਲੜਕਾ ਵੀ ਮਤਲਬ ਉਹਨਾਂ ਨੇ ਇੱਕ ਲੇਡੀਜ਼ ਵੀ ਸੀਗੀ, ਬੀਬੀ ਸੀ ਸ਼ਾਇਦ ਉਹਨਾਂ ਦੀ, ਉਹ ਤਾਂ ਵਿਚਾਰੀ ਕੈਮਰੇ ਦੇ ਮੂਹਰੇ ਆਉਣ ਤੋਂ ਹੀ ਭੱਜ ਗਈ।
ਪਰ ਉਹ ਫਿਰ ਵੀ ਮੈਂ ਇੱਕ ਲੜਕਾ ਘੇਰ ਲਿਆ, ਉਦੋਂ ਤੋਂ ਮੈਂ ਜ਼ਬਰਦਸਤੀ ਥੋੜ੍ਹਾ ਬਹੁਤ ਕਹਿ ਕੇ ਪੁੱਛਿਆ ਮੈਂ ਉਹਦੇ ਕੋਲੋਂ।
ਆ ਬੋਲ ਦਿੰਦਾ ਜਾਂ ਹੁਣ ਫਿਰ ਵੀ ਬੋਲਦੇ ਹੀ ਬੋਲਦੇ ਨਹੀਂ ਨਹੀਂ ਆਉਣੀ ਕਰੀ। ਬਸ ਕੈਮਰਾ ਇੱਧਰ ਚੱਲਦਾ ਪਿਆ, ਉੱਧਰ ਚੱਲਦਾ ਪਿਆ ਕੈਮਰਾ ਪੱਲੇ, ਬੋਲਦੇ ਹੁਣ।
ਆਹ ਗਲੀ ਹੈ ਜੀ, ਨਾਲ ਦੇ ਸਾਰੇ ਆ ਪਰਲੇ ਪਾਸੇ ਜਿੰਨੇ ਵੀ ਉਹ ਹੁੰਦੇ ਸੀ ਪਹਿਲਾਂ।
ਹੂੰ। ਇਹ ਸਾਰਾ ਹੀ ਮਤਲਬ ਮਹੱਲਾ ਉਹਨਾਂ ਦਾ ਹੁੰਦਾ ਸੀ ਪਹਿਲਾਂ, ਕਹਿਣ ਦਾ ਮਤਲਬ ਉਹ ਸਾਰਿਆਂ ਨੇ ਮਤਲਬ ਆਪਣਾ ਆਪਣਾ ਜਿਹਦੀ ਜਿਹਦੀ ਕੋਈ ਸੀਗਾ ਉਹਨਾਂ ਨੇ ਰੱਖ ਰੁੱਖ ਲਿੱਤੇ, ਐਂ ਕਹਿ ਲਓ ਗੱਲ ਹੈ ਨਾ।
ਹਾਂ, ਮਹੱਲਾ ਉਹਨਾਂ ਦਾ ਹੀ ਹੁੰਦਾ ਸੀ। ਹਾਂਜੀ ਹਾਂਜੀ ਹਾਂਜੀ।
ਤੇ ਨਾ ਹੀ ਉਹਨਾਂ ਨੇ ਕੋਈ ਪੁੱਛ ਪੜਤਾਲ ਕੀਤੀ ਹੈ, ਨਾ ਹੀ ਕੋਈ ਮਤਲਬ ਕਿਸੇ ਨੇ ਆਪਣਾ। ਮੈਨੂੰ ਐਂ ਵੀ ਲੱਗਦਾ ਵੀ ਸ਼ਾਇਦ ਕੀ ਪਤਾ ਮਾਲਕੀ ਕਲੇਮ ਕਰਾ ਲਈ ਹੋਵੇ ਹੌਲੀ ਔਖੀ ਸੌਖੀ ਕਰਕੇ।
ਹੂੰ।
ਪਰ ਹੁਣ ਕਹਿਣ ਦਾ ਮਤਲਬ ਸਾਰੀ ਗਲੀ ਤੋਂ ਲੈ ਕੇ ਇੱਧਰਲਾ ਮਹੱਲਾ ਜਿਹੜਾ ਸਾਰਾ ਜਿੱਥੇ ਤੱਕ ਆਪਾਂ ਦੇਖ ਕੇ ਆਏ ਆ ਪਹਿਲਾਂ, ਸਾਰਾ ਇਹ ਮਹੱਲਾ ਮਤਲਬ ਇਹ ਬ- ਚੋਪੜਿਆਂ ਦਾ ਹੀ ਹੁੰਦਾ ਸੀ, ਬੀ ਆਰ ਚੋਪੜਾ ਦਾ ਸਭ ਦਾ ਹੀ ਰਿਸ਼ਤੇਦਾਰੀ ਚ ਹੀ ਹੁੰਦੇ ਸੀ ਸਾਰੇ, ਹਨਾ।
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ।
ਉਹ ਚੋਪੜਾ ਸਾਹਿਬ ਦੇ ਦੋਸਤਾਂ ਤੋਂ ਲੈ ਕੇ ਆ ਗਲੀ ਤੋਂ ਲੈ ਕੇ ਇੱਧਰਲੀ ਸਾਈਡ ਤੇ ਸਾਰਾ ਮੁਹੱਲਾ ਹੀ ਚੋਪੜੇ ਪਰਿਵਾਰਾਂ ਦਾ ਹੀ ਮੁਹੱਲਾ ਦੱਸਿਆ ਜਾਂਦਾ ਆ, ਜੋ ਮੈਂ ਇੱਥੇ ਮੁਹੱਲੇ ਵਾਲੇ ਦੇ ਮੁੰਡਿਆਂ ਤੋਂ ਪਤਾ ਲੱਗਿਆ ਆ। ਟਿਪੀਕਲ ਮਕਾਨ ਕੋਈ ਦੱਸ ਕੇ ਰਾਜੀ ਹੈ ਨਹੀਂ ਕਿ ਟਿਪੀਕਲ ਮਕਾਨ ਕਿਹਦਾ ਸੀਗਾ, ਟਿਪੀਕਲ ਮਕਾਨ ਕਿਹੜਾ ਸੀਗਾ, ਪਰ ਇੱਥੇ ਵੀਹ ਪੱਚੀ ਘਰ ਨੇ, ਸਾਰੇ ਚੋਪੜਿਆਂ ਦੇ ਹੀ ਦੱਸੇ ਜਾ ਰਹੇ ਨੇ। Punjabi Rustam ਚੈਨਲ ਇਸ ਗਲੀ 'ਚ ਆ ਕੇ ਆਪਣਾ ਸਫ਼ਰ ਖਤਮ ਕਰਦਾ ਹੈ। ਇਸ ਗਲੀ 'ਚ ਜਿੰਨੇ ਮਕਾਨ ਨੇ ਉਹਨਾਂ ਦੇ ਵਿੱਚੋਂ ਇੱਕ ਮਕਾਨ ਮਤਲਬ ਚੋਪੜਾ ਸਾਹਿਬ ਦਾ ਖੁਦ ਦਾ ਮਕਾਨ ਸੀ, ਬਾਕੀ ਤਕਰੀਬਨ ਇਹ ਸਾਰਾ ਮੁਹੱਲਾ ਚੋਪੜਾ ਸਾਹਿਬ ਦਾ, ਚੋਪੜਿਆਂ ਦਾ ਹੀ ਦੱਸਿਆ ਜਾਂਦਾ, ਬੀ ਆਰ ਚੋਪੜੇ ਦੇ ਪਰਿਵਾਰਾਂ ਦਾ ਹੀ ਦੱਸਿਆ ਜਾਂਦਾ, ਜਿਹੜੇ ਕਿ ਇੱਕ ਪਰਿਵਾਰ ਨੂੰ ਮਿਲ ਵੀ ਲਿੱਤੇ ਆ।